ਤੇ ਇਹ ਅੱਜ ਦਾ ਆਪਣਾ ਬ੍ਰੇਕਫਾਸਟ। ਸਮਾਨ ਮੈਂ ਇੱਧਰ ਲੈ ਆਂਦਾ ਸਾਰਾ, ਮੈਂ ਸਾਈਕਲ ਲੈ ਕੇ ਆਉਣੇ ਆ, ਫਿਰ ਆਪਾਂ ਇੱਥੋਂ ਵੱਧਦੇ ਆ। ਹਾਂਜੀ, ਤੇ ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤਰੀਕ ਹੈਗੀ ਹੈ ਚੌਦਾਂ। ਮੈਨੂੰ ਦੋ ਦਿਨ ਹੋ ਗਏ ਇੱਥੇ Hobart ਦੇ ਵਿੱਚ, ਆਹ ਕੈਪਸੂਲ ਹੋਟਲ ਦੇ ਵਿੱਚ ਮੇਰਾ ਕੰਮ ਪੈਂਡਿੰਗ ਪਿਆ ਸੀਗਾ, ਉਹ ਤੁਸੀਂ ਵੀਡੀਓ ਵੇਖ ਹੀ ਲਿਆ ਹੈਗਾ ਨਾ। ਤੇ ਹੁਣ ਆਪਾਂ ਉਹਦਾ ਸਫ਼ਰ ਸ਼ੁਰੂ ਕਰਦੇ ਹਾਂ। ਤੀਜਾ ਪੜਾਅ ਤੀਜਾ ਪੜਾਅ ਇੱਥੋਂ ਹੈਗਾ Hobart ਤੋਂ Devonport ਤੱਕ ਦਾ। ਇਹ ਮੈਨੂੰ ਲੱਗਦਾ ਛੇਤੀ ਨਿਬੜ ਜਾਣਾ ਹੈਗਾ। ਬਾਕੀ ਵੇਖਦੇ ਕਿੰਨੇ ਕੁ ਚੜ੍ਹਾਈਆਂ ਆਉਂਦੀਆਂ, ਕਿੰਨੀਆਂ ਕੁ ਉਤਰਾਈਆਂ ਆਉਂਦੀਆਂ, ਉਸ ਹਿਸਾਬ ਨਾਲ ਆਪਾਂ ਨਿਬੇੜਾਂਗੇ ਇਹਨੂੰ। ਸਾਈਕਲ ਤਿਆਰ ਹੈ। ਦੋ ਦਿਨ ਦੀ ਰੈਸਟ ਤੋਂ ਬਾਅਦ ਅੱਜ ਆਪਾਂ ਖਿੱਚਦੇ ਹਾਂ ਅੱਗੇ ਨੂੰ। ਸਵੇਰੇ ਸਵੇਰੇ ਮੀਂਹ ਪਈ ਜਾਂਦਾ ਸੀਗਾ, ਤਾਂ ਕਰਕੇ ਮੈਂ ਅੰਦਰ ਹੀ ਬੈਠਾ ਸੀਗਾ ਤੇ ਫੋਨ ਮੈਂ ਉਹਦਾ ਫਾਰਮੈਟ ਕੀਤਾ ਫਾਈਨਲੀ, ਫਿਰ ਕਿਤੇ ਜਾ ਕੇ ਸਪੇਸ ਆਈ। ਸਪੇਸ ਹੈ ਨਹੀਂ ਸੀ ਇਹਦੇ 'ਚ, ਕੁਛ ਹੈ ਵੀ ਨਹੀਂ ਸੀਗਾ, ਤਾਂ ਵੀ ਭਰਿਆ ਪਿਆ ਸੀਗਾ। ਤੇ ਹੁਣ ਆਪਾਂ Hobart ਤੋਂ ਜਾਂਦੇ ਹੈਗੇ Kempton ਵੱਲ ਨੂੰ। ਮੇਰੇ ਕੋਲ ਦੋ ਰਾਹ ਹੈਗੇ ਆ, ਇੱਕ ਤਾਂ Kempton, ਇੱਕ ਹੈਗਾ ਓਟਲੈਂਡ ਨਾ। ਤੇ ਉਹ ਮੈਂ ਹੁਣ ਥੋੜ੍ਹੀ ਸੋਚ ਵਿਚਾਰ ਕਰਦਾ ਕਿਹੜਾ ਪਾਸਾ ਆਪਾਂ ਨੂੰ ਜ਼ਿਆਦਾ ਸਹੀ ਰਹੂਗਾ। ਤੇ ਵੱਧਦੇ ਅੱਜ ਦੇ ਆਪਾਂ ਸਫ਼ਰਾਂ ਨਾਲ। ਤੇ ਸੱਚ ਨੂੰ ਮੈਂ ਇਹਨੂੰ Hobart ਜੇ ਕਹਿੰਦੀ ਕਹੀ ਜਾਂਦਾ ਨਾ, ਇਹਨੂੰ Hobart ਕਹਿੰਦੇ, Hobart। ਤੇ ਬਸ ਆਹੀ ਗੱਲ ਸੀਗੀ। ਤੇ ਮੈਂ ਚਾਰ ਕਿਲੋਮੀਟਰ ਦੂਰ ਆ ਗਿਆ ਤੇ ਇੱਥੇ ਆ ਕੇ ਪਤਾ ਲੱਗਿਆ ਮੈਂ ਗਲਤ ਆ ਗਿਆ। ਐਪਲ ਮੈਪ ਮੈਨੂੰ ਪੁੱਠੇ ਪਾਸੇ ਲਿਆਇਆ। ਹੁਣ ਗੂਗਲ ਮੈਪ ਨੂੰ ਲਾ ਕੇ ਵੇਖਿਆ, ਆਪਾਂ ਸ਼ਹਿਰ ਦੇ ਪਰਲੇ ਪਾਸੇ ਜਾਣਾ ਹੈ, ਸ਼ਹਿਰ ਦੇ ਉਰਲੇ ਪਾਸੇ ਲਿਆ ਕੇ ਨਾ ਕਹਿੰਦਾ ਇੱਧਰ ਨੂੰ ਜਾਓ। ਇਹ ਇੱਕ ਗਵਰਨਰ ਹਾਊਸ ਹੈ, ਇਹਦੇ ਵਿੱਚੋਂ ਦੀ ਵੜੀ ਜਾਂਦਾ ਏ। ਤੇ ਇੱਧਰ ਤਾਲਾ ਲੱਗਿਆ ਪਿਆ, ਇੱਧਰ ਜਾ ਹੀ ਨਹੀਂ ਸਕਦੇ ਆਪਾਂ। ਹੁਣ ਆਪਾਂ ਨੂੰ ਆਹੀ ਰਾਹ ਫਿਰ ਪਿੱਛੇ ਲੈ ਕੇ ਆਪਦੇ ਹੋਟਲ ਕੋਲੇ ਜਾਣਾ ਪਊ। ਹੋਟਲ ਤੋਂ ਪਰਲੇ ਪਾਸੇ ਨੂੰ ਰਾਹ ਹੈਗਾ ਤੇ ਐਂ ਹੋ ਜਾਂਦਾ ਹੁੰਦਾ।
ਓਹੋ, ਇੰਨੀ ਚੜ੍ਹਾਈ ਚੜ੍ਹ ਕੇ ਆਇਆ ਮੈਂ, ਖਰਾਬ ਗਈ। ਚਲੋ ਪਰਲੇ ਪਾਸੇ ਨੂੰ ਜਾਂਦੇ ਹਾਂ। ਤੇ ਆਪਾਂ ਇੱਧਰੋਂ ਆਏ ਆ, ਇੱਧਰ ਨੂੰ ਜਾਣਾ ਆਪਾਂ। ਤੇ ਸਾਹਮਣੇ ਸਮੁੰਦਰ ਹੈ, ਉਹ ਸਾਹਮਣੇ ਸਾਈਕਲ ਲਾਤਾ ਮੈਂ। ਇੱਧਰ ਆਇਆ ਤਸਮਾਨ, ਤਸਮਾਨੀ ਬੋਟੈਨੀਕਲ ਗਾਰਡਨ, ਬੋਟੈਨੀਕਲ ਗਾਰਡਨ ਹੈ। ਇੱਕ ਵਾਰੀ ਛੋਟੀ ਜਿਹੀ ਦੀ ਨਿਗਾਹ, ਛੋਟਾ ਜਿਹੀ ਝਾਤੀ ਜਿਹੀ ਮਾਰ ਕੇ ਆਉਣੇ ਆ ਬਸ ਇਹਦੇ ਚ ਆਪਾਂ। ਬਸ ਜਾਵਾਂਗੇ, ਗੇੜੀ ਜਿਹੀ ਲਾਵਾਂਗੇ ਤੇ ਵਾਪਸ ਆ ਜਾਵਾਂਗੇ। The lizard of Australia. ਤੇ ਇਹਦੇ ਵਿੱਚ ਆ ਕੇ ਐਂ ਜਿਹਾ ਝਾਕਾ ਬਣਦਾ। ਇੱਧਰ ਕੋਈ ਪਾਰਟੀ ਹੋ ਰਹੀ ਹੈ ਗੋਰਿਆਂ ਦੀ ਤੇ ਇੱਧਰਲੇ ਪਾਸੇ ਖੂਬਸੂਰਤ ਨਜ਼ਾਰਾ। ਬਸ ਇੰਨਾ ਸੀਗਾ ਕਿ ਬਾਹਲਾ ਵੱਡਾ ਕੰਮ ਹੈ, ਕੀ ਫਾਇਦਾ, ਥੱਕ ਜਾਂਗੇ ਆਪਾਂ ਉੱਥੇ ਜਾਣ ਤੋਂ ਪਹਿਲਾਂ ਪਹਿਲਾਂ। ਮਤਲਬ ਆਇਆ ਮੇਰਾ ਇੰਟਰਸਟ ਨਹੀਂ ਹੈਗਾ ਇਹਦੇ 'ਚ, ਮਤਲਬ ਮੈਨੂੰ ਠੀਕ ਹੈ, ਕੁਛ ਖਾਸ ਨਹੀਂ। ਇੱਧਰ ਕੋਈ ਜੈਪਨੀਜ਼ ਗਾਰਡਨ ਹੈ, ਉਹ ਵੀ ਇਹੋ ਜਿਹਾ ਹੋਊਗਾ ਮੇਰੇ ਹਿਸਾਬ ਨਾਲ। ਬਸ ਇਹ ਬਸ ਇਹ ਆਪਾਂ ਬਾਹਲਾ ਨਹੀਂ ਦੇਖਿਆ ਕਿਉਂਕਿ ਮੈਨੂੰ ਇੰਨਾ ਹੈ ਨਹੀਂ ਕਦੇ ਚਾਅ ਜਿਹਾ ਵੇਖਣ ਦਾ ਇੰਨਾ। ਮੈਨੂੰ ਐ ਸੀ ਕੁਛ ਨਾ ਕੁਛ ਵਧੀਆ ਹੋਊਗਾ, ਪਰ ਉਹੀ ਬੂਟੇ ਇਹਨਾਂ ਨੇ ਸਜਾ ਰੱਖੇ ਹੈਗੇ ਤੇ ਨਾਮ ਲਿਖ ਰੱਖੇ ਬੂਟਿਆਂ ਦੇ। ਤੇ ਸਾਹਮਣੇ ਆਪਣੇ ਬਹੁਤ ਸਾਰਾ ਮਖਿਆਲ ਹੈਗਾ ਜਿਹੜਾ ਕਿ ਫੁੱਲਾਂ ਦੇ ਉੱਪਰ ਪੋਲੀਨੇਸ਼ਨ ਕਰਦਾ ਪਿਆ। ਜੇ ਆਪਾਂ ਧਿਆਨ ਨਾਲ ਵੇਖੀਏ ਨਾ, ਬਹੁਤ ਮੱਖੀਆਂ ਹੈਗੀਆਂ ਇੱਥੇ। ਤੇ ਬਚ ਬਚਾ ਕੇ ਆਪਾਂ ਇੱਥੋਂ ਨਿਕਲਦੇ ਹਾਂ ਅੱਗੇ ਨੂੰ। ਤੇ ਉਹ ਸਾਹਮਣੇ ਚੜਿਆ ਆਉਂਦਾ ਹੈਗਾ। ਹਨੇਰੀ ਸ਼ੁਰੂ ਹੋ ਗਈ ਤੇ ਸਾਹਮਣੇ ਮੀਂਹ ਆਈ ਜਾਂਦਾ, ਕਿਣਮਣ ਕਿਣਮਣ ਹੁਣ ਵੀ ਹੋਈ ਜਾਂਦੀ ਹੈ, ਪਰ ਉਧਰੋਂ ਮੀਂਹ ਬਾਹਲਾ ਚੜਿਆ ਆਉਂਦਾ ਹੈਗਾ। ਕਹਿੰਦਾ ਆ ਜਾ ਤੈਨੂੰ ਨੱਚਣਾ ਸਿਖਾ ਦਾਂ। ਤੇ ਇੱਕ ਬ੍ਰੇਕਿੰਗ ਨਿਊਜ਼ ਹੋਰ ਹੈ, ਮੈਂ ਪਾਣੀ ਦੀਆਂ ਬੋਤਲਾਂ ਪਿੱਛੇ ਭੁੱਲ ਆਇਆ ਆਪਦੀ, ਉਹ ਤੇਰੀ ਨੂੰ ਮੈਂ ਪਾਣੀ ਦੀਆਂ ਬੋਤਲਾਂ ਭੁੱਲ ਆਇਆ। ਹੁਣ ਅੱਗੇ ਜਾ ਕੇ ਆਪਾਂ ਕੋਈ ਟਿਕਾਣਾ ਕਰਦੇ ਆ ਤੇ ਰੁਕਦੇ ਆ ਉੱਥੇ ਜਿੰਨਾ ਚਿਰ ਮੀਂਹ ਨਹੀਂ ਹਟਦਾ। ਆ ਇੱਕ ਗਾਰਡਨ ਆਇਆ ਛੋਟਾ ਜਿਹਾ, ਉਹ ਨਰਸਰੀ, ਤੇ ਇਹਨਾਂ ਕੋਲੋਂ ਮੈਂ ਇੱਥੋਂ ਇੱਕ ਪਾਣੀ ਦੀ ਬੋਤਲ ਲਈ ਹੈ। ਪਾਣੀ ਦੀਆਂ ਬੋਤਲਾਂ ਉੱਥੇ ਭੁੱਲ ਆਇਆ ਮੈਂ ਹੋਟਲ ਦੇ ਵਿੱਚ, ਤੇ ਮੈਂ ਚੱਲ ਵਾਪਸ ਜਾਣ ਦੀ ਬਜਾਏ ਰਾਹ ਚੋਂ ਆਪਾਂ ਲੈ ਲਾਂਗੇ। ਸਾਈਕਲ ਦੇ ਉੱਤੇ ਨਾ ਮਿੱਟੀ ਬਹੁਤ ਚੜੀ ਪਈ ਹੈ, ਇਹਦਾ ਹੱਲ ਕਰਦੇ ਆਪਾਂ। ਚਲੋ ਚੱਲਦੇ ਆ, ਮੀਂਹ ਰੁਕ ਗਿਆ, ਥੋੜਾ ਥੋੜਾ ਪਈ ਜਾਂਦਾ ਪਰ ਕੋਈ ਗੱਲ ਨਹੀਂ। Merry Christmas. ਉਹ ਬਾਈ ਗਈ ਜਾਂਦਾ।
ਇਹ ਨਹੀਂ ਹਟਦਾ। ਆਹ ਇੱਕ ਪੁਲ ਜਿਹਾ ਆ, ਇੱਥੇ ਆ ਕੇ ਦਸ ਮਿੰਟ ਮੈਂ ਖੜਾ ਬਹਿਨੇ ਇੱਥੇ। ਪਰ ਮੌਸਮ ਬਹੁਤ ਸੋਹਣਾ ਹੋਇਆ ਪਿਆ ਹੈਗਾ, ਕੀ ਬਾਤ ਹੈ। I like this weather. ਸੋ ਪਰ ਇਹ ਔਖਾ ਹੈ, ਇਹ ਵੈਦਰ ਔਖਾ ਬਹੁਤ ਕਰਦਾ ਹੈਗਾ। ਤੇ ਆਹ ਮੈਂ ਸਮਾਨ ਦੇ ਉੱਪਰ ਸਾਰਾ, ਲੈਪਟਾਪ ਮੇਨ ਜ਼ਰੂਰੀ ਹੈ, ਤੇ ਲੈਪਟਾਪ ਦੇ ਉੱਪਰ ਆ ਮੈਂ ਕਵਰ ਚਾ ਦੇਤਾ ਇਹਦਾ ਤਰਪਾਲ ਜੀ, ਤੇ ਹੁਣ ਮੀਂਹ ਚ ਹੀ ਵਧਿਆ ਜਾਊਗਾ ਅੱਗੇ ਨੂੰ। ਤੇ ਇਹੋ ਜਿਹੇ ਰਾਹ ਬਹੁਤ ਵਧੀਆ ਹੁੰਦੇ ਹੈਗੇ ਆ। ਆ ਬੰਦਾ ਆਰਾਮ ਨਾਲ ਜਾਈ ਜਾਂਦਾ ਹੈਗਾ, ਕਾਰਾਂ ਵਾਲੇ ਪਰਾਂ ਦੀ ਜਾਈ ਜਾਂਦੇ ਆ ਤੇ ਇੱਧਰ ਆਪਾਂ ਜਾਈ ਜਾਂਦੇ ਆ। ਸਟ੍ਰੈਸ ਫ੍ਰੀ ਲੈਵਲ ਹੁੰਦਾ ਇੱਥੇ, ਜਮਾਂ ਸਟ੍ਰੈਸ ਫ੍ਰੀ। ਹਾਂ, ਰਾਹ ਤੇ ਆਪਾਂ ਚੱਲੇ ਆ ਤੇ ਇੱਧਰਲੇ ਪਹਾੜ ਖਾਲੀ ਹੋ ਗਏ, ਧੁੱਪ ਨਿਕਲ ਆਈ ਤੇ ਪਹਾੜਾਂ ਦੇ ਉੱਪਰ ਕੁਝ ਨਹੀਂ ਹੈਗਾ। ਉਹ ਇੱਥੋਂ ਦਾ ਸਭ ਤੋਂ ਉੱਚਾ ਪਹਾੜ ਹੈ ਮਾਊਂਟ ਵਲਿੰਗਟਨ, ਆਪਾਂ ਉੱਥੇ ਜਾਣਾ ਸੀਗਾ, ਪਰ ਇਹ ਇਹ Hobart ਦਾ ਉੱਚਾ ਪਹਾੜ ਹੈਗਾ, ਪਰ ਅਸਲੀ ਇਹਨਾਂ ਦਾ ਉੱਚਾ ਪਹਾੜ ਕੋਈ ਹੋਰ ਹੈ, ਉਹ ਵੀ ਆਪਾਂ ਮੈਂ ਦੱਸੂਗਾ ਅੱਗੇ ਨੈੱਟ ਤੇ ਜਾ ਕੇ ਨਾ ਕੀ ਹੈ ਕੀ ਨਹੀਂ। ਨਹੀਂ ਤਾਂ ਨੈੱਟ ਤੇ ਸਰਚ ਕਰ ਸਕਦੇ, ਹਾਈਐਸਟ ਮਾਊਂਟੇਨ ਇਨ ਤਸਮਾਨੀਆ। ਉਹ ਪਰਲੇ ਪਾਸੇ ਆ, ਕੁਈਨ ਕੁਈਨ ਕੁਈਨਸਟਾਊਨ ਵਾਲੇ ਪਾਸੇ। ਤੇ ਆਹ ਪਹਾੜ ਖਾਲੀ ਹੋ ਗਏ ਹੁਣ, ਸਾਫ਼ ਹੋ ਗਏ, ਤੇ ਹਵਾ ਇੱਧਰੋਂ ਇੱਧਰ ਨੂੰ ਚੱਲੀ ਆ ਤੇ ਮੀਂਹ ਆ ਚੱਲਿਆ। ਕਹਿੰਦਾ ਸੀ ਭਿਉਂਗਾ ਮੈਂ ਤੈਨੂੰ, ਇੰਨਾ ਕੀ ਭਿਓਇਆ ਬਸ ਇਹਨੇ। ਚਲੋ ਕੋਈ ਨਹੀਂ, ਇਹ ਤਾਂ ਮਜ਼ਾਕ ਰਹਿ ਗਿਆ ਖੈਰ। ਮੀਂਹ ਟੱਪ ਗਿਆ, ਅੱਗੋਂ ਸਾਫ਼ ਹੈ, ਮਾਈਕ ਦੁਬਾਰਾ ਲਾ ਲਿਆ ਤੇ ਇੱਧਰ ਨੂੰ ਚੱਲੇ ਆਪਾਂ। ਗੁੱਡ। ਬਸ ਆਪਣਾ ਸਫ਼ਰ ਆ ਰੇਲ ਗੱਡੀ ਦੀ ਪਹੀ ਦੇ ਨਾਲ ਨਾਲ ਹੀ ਹੈ। ਤੇ ਇੱਕ ਨਿੱਕਾ ਜਿਹਾ ਸਟੇਸ਼ਨ ਆਇਆ, ਜਮਾਂ ਹੀ ਛੋਟਾ ਜਿਹਾ, ਅਠਾਰਾਂ ਸੌ ਅਠੱਤਰ ਚ ਬਣਿਆ, ਇਹਦਾ ਨਾਮ ਹੈ ਰੋਜ਼ੇਟਾ।
ਹੁਣ ਤਾਂ ਲ- ਹੁਣ ਤਾਂ ਇਹ ਪਈ ਬੰਦ ਹੋ ਗਈ, ਪਰ ਉਸ ਟਾਈਮ ਦੀ ਗੱਲਾਂ ਹੈਗੀਆਂ ਇਹ, ਜਦੋਂ ਬਣਿਆ ਬਣਿਆ ਸੀਗਾ। ਤੇ ਮੀਂਹ ਸ਼ੁਰੂ ਹੋ ਗਿਆ ਫੇਰ। ਮਖੌਲ ਕਰਦਾ ਸੀ ਮੈਂ ਮੀਂਹ ਨੂੰ, ਫੇਰ ਆ ਗਿਆ ਮੀਂਹ। ਉਹ ਸਾਹਮਣੇ ਪੁਲ ਉੱਤੇ ਖੜਦੇ ਆ। ਭਿਗੋ ਦਿਆ ਰੇ ਬਾਬਾ, ਭਿਗੋ ਦਿਆ। ਉਹ ਭਿੱਜ ਗਏ ਪੂਰੇ ਆਪਾਂ। ਠੰਡ ਵੀ ਹੋਈ ਪਈ ਆ ਤੇ ਮੀਂਹ ਵੀ ਬਹੁਤ ਆ ਇੱਥੇ। ਓ ਹੋ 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 ਹੋ। ਕੁਦਰਤ ਨਾਲ ਮਖੌਲ ਕਰਨਾ ਚੰਗੀ ਗੱਲ ਨਹੀਂ ਹੈਗੀ। ਬਹੁਤ ਸੋਹਣਾ ਮੀਂਹ ਪਈ ਜਾਂਦਾ ਹੈਗਾ। ਗੁੱਡ। ਚਲੋ ਚੱਲੀਏ ਜੀ ਅੱਗੇ ਨੂੰ। ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਹੈਗਾ, ਬਹੁਤ ਤੇਜ਼ ਮੀਂਹ ਹੈਗਾ। ਤੇ ਇੱਥੇ ਇੱਕ ਦੁਕਾਨ ਸੀਗੀ, ਇਹ ਐਂ ਕਰਕੇ ਜੇ ਇਹਦੇ ਸ਼ੈੱਡ ਜਿਹੀ ਬਣੀ ਹੋਈ ਹੈ, ਇੱਥੇ ਖੜ ਗਿਆ ਦਸ ਮਿੰਟ ਲਈ ਮੈਂ। ਤੇ ਥੋੜਾ ਟਾਈਮ ਵੇਟ ਕਰਦੇ ਆ, ਜੇ ਨਾ ਆਈ ਫਿਰ ਰੇਨਕੋਟ ਪਾ ਕੇ ਨਿਕਲ ਜਾਂਗੇ ਅੱਗੇ ਨੂੰ। ਜੇ ਨਾ ਹਟੀ, ਜੇ ਨਾ ਹਟਿਆ ਮੀਂਹ ਤਾਂ ਫਿਰ ਆਪਾਂ ਰੇਨਕੋਟ ਪਾ ਕੇ ਨਿਕਲ ਜਾਂਗੇ ਅੱਗੇ ਨੂੰ। ਇਹ ਕੋਈ ਕੈਫੇ ਆ ਤੇ ਕੈਫੇ ਦੇ ਵਿੱਚ ਖੜੇ ਆ ਆਪਾਂ ਇਸ ਟਾਈਮ। ਤੇ ਇੱਥੇ ਖੜੇ ਖੜੇ ਨੇ ਨਾ ਮੈਂ ਵੈਦਰ ਰਿਪੋਰਟ ਹੁਣੇ ਹੁਣੇ ਚੈੱਕ ਕੀਤੀ ਆ। ਤਾਪਮਾਨ ਇੱਥੋਂ ਦਾ ਹੈਗਾ ਤੇਰਾਂ ਡਿਗਰੀ ਤੇ ਫੀਲਸ ਲਾਈਕ ਪੰਜ ਡਿਗਰੀ। ਆਹ ਹੱਥ ਸੁੰਨ ਹੋਏ ਪਏ ਮੇਰੇ। ਤੇ ਆਹ ਮੀਂਹ ਹੋਰ ਅੱਧੇ ਘੰਟੇ ਤੱਕ ਰੁਕ ਜਾਣਾ ਇਹਨੇ, ਉਹ ਤੋਂ ਬਾਅਦ ਚੱਲਣੀ ਹੈ ਹਵਾ। ਐਂ ਪਈ ਜਾਂਦਾ ਮੀਂਹ। ਕੱਲ ਦੋ ਦਿਨ ਪੂਰੀ ਫੁੱਲ ਗਰਮੀ ਸੀਗੀ, ਜਿਸ ਦਿਨ ਆਪਾਂ ਛੁੱਟੀ ਲਈ ਨਾ, ਦੋ ਦਿਨ ਪੂਰੀ ਫੁੱਲ ਗਰਮੀ ਸੀਗੀ ਤੇ ਅੱਜ ਪੂਰੀ ਫੁੱਲ ਠੰਡ ਹੈ। This is Australia bro. ਪਰ ਕੋਈ ਨਹੀਂ, ਵਧੀਆ ਮਜ਼ਾ ਆਈ ਜਾਂਦਾ। ਬਸ ਹੁਣ ਮੀਂਹ ਹਟ ਜੇ, ਖਿੱਚ ਦੇਣਾ ਫਿਰ ਆਪਾਂ ਇੱਧਰ ਨੂੰ। ਲਓ ਜੀ, ਕਹਿੰਦਾ ਵਧੋ ਤੁਸੀਂ ਅੱਗੇ। ਚੱਲ ਵੀ ਜਵਾਨਾ, ਹੋ ਜਾ ਤਿਆਰ। ਮੀਂਹ ਰੁਕ ਗਿਆ, ਹੁਣ ਅੱਗੇ ਨੂੰ ਵਧਦੇ ਹਾਂ ਆਪਾਂ ਇੱਧਰਲੇ ਪਾਸੇ ਨੂੰ।
ਓਹੋ, ਬਹੁਤ ਠੰਡ ਹੈ ਬ్రో, ਬਹੁਤ ਠੰਡ ਹੈ। ਇੱਥੇ ਦਸ ਮਿੰਟ ਲਈ ਰੁਕੇ ਆਪਾਂ, ਅੰਦਰੋਂ ਪਾਣੀ ਲੈ ਕੇ ਆਉਣਾ ਪੀਣ ਖਾਤਰ। ਇਹਨੂੰ ਲੋਕ ਲਾ ਦਾਂ। ਠੰਡ ਬਹੁਤ ਹੈ ਬਾਹਰ, ਬਹੁਤ ਜ਼ਿਆਦਾ। ਅੰਦਰ ਤਾਂ ਹੀਟਰ ਲਾਏ ਹੋਏ ਅੰਦਰ, ਪਰ ਬਾਹਰ ਠੰਡ ਅੱਜ ਫਰੀਜ਼ਿੰਗ ਹੈ, ਫਰੀਜ਼ਿੰਗ। ਪਾਣੀ ਚੱਕ ਲਿਆ, ਰਾਤ ਵਾਸਤੇ ਬ੍ਰੈਡ ਚੱਕ ਲਏ, ਕਿਉਂਕਿ ਉਹ ਉੱਥੇ ਪਤਾ ਨਹੀਂ ਹੁਣ ਮਿਲੂ ਕਿ ਨਹੀਂ ਮਿਲੂ। ਇੱਥੇ ਆਏ ਆ ਤਾਂ ਚੱਲ ਚੱਕ ਹੀ ਲਈਏ। Hobart ਇੱਧਰ ਨੂੰ ਜਾਣਾ ਆਪਾਂ। ਤੇ ਸੜਕ ਇੱਥੇ ਆ ਕੇ ਬੰਦ ਹੋ ਗਈ, ਹੁਣ ਕੱਚੇ ਲੈ ਆਇਆ, ਕਹਿੰਦੇ ਇੱਥੋਂ ਦੀ ਹੋ ਕੇ ਉਧਰ ਨੂੰ ਹੋ ਜਾਓ। ਤੇ ਇਹ ਪਿੰਡ ਦਾ ਨਾਮ ਹੈ ਬ੍ਰਾਈਟਨ, ਇੱਧਰ ਨੂੰ ਜਾਣਾ ਆਪਾਂ। ਤੇ ਬ੍ਰਾਈਟਨ ਤੋਂ ਆਪਾਂ ਪੰਪ ਤੋਂ ਕੌਫੀ ਲੈ ਲਈ ਇੱਕ। ਮੀਂਹ ਪਈ ਜਾਂਦਾ ਅਜੇ ਵੀ। ਮੈਂ ਸਵੇਰੇ ਸਵੇਰੇ ਮਖੌਲ ਕਰ ਬੈਠਾ ਵੀ ਭਿਉਣਾ ਜਿੰਨਾ ਭਿਉਣਾ, ਤੇ ਭਿਉਂ ਹੀ ਜਾਂਦਾ ਮੈਨੂੰ ਸਵੇਰ ਦਾ। ਇੱਥੇ ਅੰਦਰ ਨਾ ਬਾਈ ਬਹੁਤ ਚੰਗਾ ਸੀਗਾ। ਮੈਂ ਕਿਹਾ ਬਾਈ ਮੈਂ ਅੰਦਰ ਖੜੇ ਕੌਫੀ ਪੀ ਲਾਂ, ਕਹਿੰਦਾ ਕੋਈ ਚੱਕਰ ਨਹੀਂ, ਅੰਦਰ ਖੜ ਕੇ ਪੀ ਲਾ। ਬਾਹਰ ਠੰਡ ਬਹੁਤ ਹੈਗੀ ਆ, ਪੰਜ ਡਿਗਰੀ ਦੇ ਆਸ-ਪਾਸ ਟੈਂਪਰੇਚਰ ਹੋਇਆ ਪਿਆ ਹੈਗਾ, ਸ਼ਾਇਦ ਹੁਣ ਤਾਂ ਹੋਰ ਵੱਧ ਗਿਆ ਹੋਊਗਾ। ਇੱਕ ਮੈਂ ਗਿੱਲਾ ਹੋਇਆ ਪਿਆ ਨਾ, ਤਾਂ ਠੰਡ ਵੱਧ ਲੱਗਦੀ ਹੈ। ਹੁਣ ਆਪਾਂ ਸਫ਼ਰ ਵੱਲ ਵੱਧਦੇ ਹਾਂ। ਬਹੁਤ ਮੀਂਹ ਚੜਿਆ ਆਉਂਦਾ ਹੈਗਾ ਤੇ ਹਵਾ ਬਹੁਤ ਤੇਜ਼ ਹੈਗੀ ਆ। ਪਹਿਲੇ ਤੋਂ ਆਪਨੇ ਇਹ ਚੜ੍ਹਾਈ ਦੇਖ ਕੇ ਘਬਰਾਣਾ ਨਹੀਂ ਹੈ ਨਾ, ਹੁਣ ਸਾਨੂੰ ਘਬਰਾਉਣ ਦੇ। ਹਵਾ ਹੁਣ ਆਪਣੇ ਮੂਹਰਲੀ ਹੋ ਗਈ ਤੇ ਅੱਗੇ ਚੜ੍ਹਾਈ ਵੀ ਹੈਗੀ ਹੈ। ਰੇਨਕੋਟ ਪਾ ਲਿਆ, ਥੋੜਾ ਟਾਈਮ ਵੇਟ ਕਰੂੰਗਾ ਮੈਂ, ਜੇ ਮੀਂਹ ਰੁਕ ਜਾਏ ਤਾਂ ਚੰਗੀ ਗੱਲ ਹੈ, ਨਹੀਂ ਤਾਂ ਫਿਰ ਨਿਕਲ ਜਾਂਗੇ, ਕੋਈ ਚੱਕਰ ਨਹੀਂ ਗਾ। ਅੱਗੇ ਬਹਿਣ ਨੂੰ ਥਾਂ ਹੀ ਸੀਗੀ, ਮੈਂ ਚੱਲ ਦੋ ਮਿੰਟ ਇੱਥੇ ਖੜਾ ਜਾ ਖੜਿਆ ਜਾਵੇ। ਠੰਡ ਬਹੁਤ ਜ਼ਿਆਦਾ ਹੈਗੀ ਆ, ਪੰਜ ਡਿਗਰੀ ਤੋਂ ਵੀ ਥੱਲੇ ਚਲਾ ਗਿਆ ਮੈਨੂੰ ਲੱਗਦਾ। ਹੱਥ ਜਮਾਂ ਐ ਸੁੰਨ ਹੋਏ ਪਏ ਹੈਗੇ ਆ। ਤੇ ਅੱਗੇ ਚੜ੍ਹਾਈਆਂ ਹੈਗੀਆਂ, ਹੁਣ ਸਾਰੀ ਚੜ੍ਹਾਈਆਂ ਸ਼ੁਰੂ ਹੋ ਗਈਆਂ। ਇੱਧਰ ਦਾ ਜਿਹੜਾ ਰਾਹ ਸੀਗਾ ਫਲੈਟ ਸੀਗਾ, ਹੁਣ ਮੇਨ ਪਹਾੜ ਸ਼ੁਰੂ ਹੋ ਗਏ ਤੇ ਮੂਹਰਲੀ ਹਵਾ ਵੀ ਹੈ ਤੇ ਉਹ ਜਿਹੀਆਂ ਗੱਡੀਆਂ ਜਾਈ ਜਾਂਦੀ ਇੱਧਰ ਨੂੰ।
ਚਲੋ ਜੀ, ਹੁਣ ਇੱਧਰ ਨੂੰ ਵੱਧਦੇ ਹਾਂ ਆਪਾਂ ਤੇ ਇੱਧਰ ਨੂੰ ਜਾਂਦੇ ਆ। ਉੱਥੇ ਕੈਰਾਵਨ ਪਾਰਕ ਹੈਗਾ, ਉਹਦਾ ਕੋਈ ਨੰਬਰ ਨੰਬਰ ਹੈ ਨਹੀਂਗਾ, ਉਹ ਜਾ ਕੇ ਪਤਾ ਲੱਗੂ ਉੱਥੇ। ਉਹ ਜਿਵੇਂ ਮੈਨੂੰ ਲੱਗਦਾ ਸਰਕਾਰੀ ਪਿੰਡ ਵਾਂਗੂ ਬਣਾਏ ਹੁੰਦੇ ਆ, ਪਿੰਡ ਵਾਲਿਆਂ ਨੇ ਬਣਾਏ ਹੁੰਦੇ, ਉਹ ਹੈ ਸ਼ਾਇਦ। ਤੇ ਇੱਕ ਉਹਦੇ ਚਰਚ ਹੈਗੀ ਆ, ਚਰਚ ਦੇ ਵਿੱਚ ਕਮਰੇ ਬਣੇ ਹੋਏ ਰਹਿਣ ਨੂੰ, ਪਰ ਚਰਚ ਦੇ ਕਮਰੇ ਜਿਹੜੇ ਆ ਸਾਰੇ ਸਾਰੇ ਬੁੱਕ ਹੈ। ਤੇ ਚਲੋ ਵੱਧਦੇ ਹਾਂ ਇੱਕ ਵਾਰ ਇੱਧਰ ਨੂੰ, ਵੇਖਦੇ ਹਾਂ ਫਿਰ ਅੱਗੇ ਜਾ ਕੀ ਬਣਦਾ। ਹਾਂ, ਸਾਰੇ ਸ਼ਹਿਰ ਆਪਾਂ ਕਰਕੇ ਜਾਣੇ ਆ, ਪਰ ਅੱਜ ਰਾਤ ਨੂੰ ਪਹਿਲੇ ਤੇ ਰੁਕਣਾ ਕੈਂਪਟਨ। ਸਾਹਮਣੇ ਦੀ ਹਵਾ ਬਹੁਤ ਔਖਾ ਕਰੀ ਜਾਂਦੀ ਹੈ। ਤਿਆਰ ਰਾਤ ਜਾਂਦੇ ਜਾਂਦੇ ਆਪਾਂ ਨੂੰ ਆਹ ਪਿੰਡ ਦਿਖਿਆ, ਇਹਦਾ ਨਾਮ ਹੈ ਬਗਦਾਦ। ਤੇ ਬਗਦਾਦ ਦਾ ਆਲਾ ਦੁਆਲਾ ਹੋ ਜਾਏਗਾ, ਬਹੁਤ ਸੋਹਣਾ। ਤੇ ਉਹੀ ਪਿੰਡ ਚੱਲੀ ਜਾਂਦਾ ਬਗਦਾਦ, ਬਹੁਤ ਸੋਹਣਾ ਪਿੰਡ ਹੈਗਾ। ਖਰਗੋਸ਼ ਜਿਹੇ ਐਂ ਦੌੜ ਲਾਉਂਦੇ ਜਦੋਂ ਮੈਨੂੰ ਵੇਖ ਲੈਂਦੇ ਹੈਗੇ। ਤੇ ਇੱਕ ਸਾਹਮਣੇ ਘਰ ਹੈ, ਬਹੁਤ ਸੋਹਣਾ ਘਰ ਹੈਗਾ। ਦਰਖਤ ਵੀ ਬੜੇ ਸੋਹਣੇ ਲਾਏ ਹੋਏ ਇਹਨਾਂ ਨੇ, ਤੇ ਘਰ ਦਾ ਰੰਗ ਤੇ ਘਰ ਦੀਆਂ ਕੁਰਸੀਆਂ ਵਧੀਆ ਹੈਗੀਆਂ, ਐਂਟਰੀ ਵੀ ਗੁੱਡ ਹੈ। ਬਾਰਾਂ ਕਿਲੋਮੀਟਰ ਹੋਰ ਬਸ। ਤੇ ਉਹ ਸਾਹਮਣੇ ਲਾਮੇ ਖੜੇ ਦੋ। ਹਾਂ, ਵੈਰੀ ਗੁੱਡ। ਇਹ ਥੋੜਾ ਰੰਗ ਹੋਰ ਹੈ ਇਹਨਾਂ ਦਾ, ਦੋ ਐ, ਇੱਕ ਬੈਠਾ ਇੱਕ ਘਾਹ ਚਰੀ ਜਾਂਦਾ। ਤੇ ਆਪਾਂ ਇੱਧਰ ਨੂੰ ਚੱਲੇ ਆ, ਬਸ ਉਹੀ ਹੈ, ਹਵਾ ਮੂਹਰਲੀ ਆ ਤੇ ਦਸ ਕਿਲੋਮੀਟਰ ਰਹਿ ਗਿਆ। ਤੇ ਸਾਹਮਣੇ ਪਹਾੜ ਹੈ, ਉਹ ਪਾਰ ਕਰਕੇ ਜਾਣਾ ਆਪਾਂ। ਤੇ ਇਹ ਪਿੰਡ ਦਾ ਨਾਮ ਹੈ ਬਗਦਾਦ। ਆ ਸੀਗੇ ਆਪਾਂ। ਗੁੱਡ। ਤੇ ਇੱਕ ਪੈਟਰੋਲ ਸਟੇਸ਼ਨ ਆਇਆ ਹੈਗਾ, ਮੇਰੇ ਕੋਲ ਫੂਡ ਪਿਆ ਸੀ ਰਾਤ ਵਾਲਾ ਤੇ ਮੈਂ ਇੱਥੋਂ ਗਰਮ ਕਰਾ ਲਿਆ। ਕੁੜੀ ਸੀਗੀ ਇੱਕ ਭੈਣ ਵਧੀਆ, ਮੈਂ ਕਿਹਾ ਭੈਣੇ ਐਂ ਕਰਕੇ ਗਰਮ ਕਰ ਦੋ, ਕਹਿੰਦੀ ਕੋਈ ਗੱਲ ਨਹੀਂ ਬਾਈ ਕਰ ਦਿੰਦੇ ਹਾਂ। ਹੁਣ ਆਪਾਂ ਆਪਦਾ ਫੂਡ ਖਾਵਾਂਗੇ ਇਹ ਵਾਲਾ। ਉਹ ਤੇਰੇ ਨੂੰ ਵਾਹਵਾ ਗਰਮ ਹੋਇਆ ਪਿਆ, ਅੱਗੇ ਬਹਿ ਗਏ ਕਿਤੇ ਨਾ ਕਿਤੇ। ਇੱਧਰੋਂ ਆਏ ਆਪਾਂ ਤੇ ਇੱਧਰ ਨੂੰ ਜਾਣਾ। ਇੱਕ ਬਹੁਤ ਸੋਹਣਾ ਜਿਹਾ ਪੁਰਾਣਾ ਜਿਹਾ ਬੱਸ ਸਟੈਂਡ ਬਣਿਆ, ਇੱਥੇ ਬਹਿ ਕੇ ਅੱਜ ਦਾ ਲੰਚ ਕੀਤਾ ਜਾਊਗਾ। ਤੇ ਟਾਈਮ ਹੋ ਗਿਆ ਤਿੰਨ ਵੱਜ ਕੇ ਅਠੱਤੀ ਮਿੰਟ। ਗੁੱਡ। ਦਸ ਕਿਲੋਮੀਟਰ ਰਹਿ ਗਿਆ, ਦਸ ਨਹੀਂ ਅੱਠ ਕਿਲੋਮੀਟਰ ਰਹਿ ਗਿਆ। ਅਬ ਖਾਣਾ ਵਾਨਾ ਖਾਤੇ ਹੈਂ।
ਅੱਗੇ ਚੱਲਦੇ ਹਾਂ ਹੁਣ ਆਪਾਂ। ਗੁੱਡ। ਆਹ ਡਸਟਬਿਨ ਨਾਲ ਲੱਗਿਆ, ਇਹਦੇ ਵਿੱਚ ਸੁੱਟਤਾ ਸਾਰਾ ਕੁਝ। ਇੱਧਰੋਂ ਆਈ ਜਾਂਦੇ ਆ ਤੇ ਇੱਧਰੋਂ ਜਾਈ ਜਾਂਦੇ ਆ। ਅਖੀਰਲਾ ਪਹਾੜ ਆ ਇਹ ਬਸ। ਇਹਨੇ ਬੱਸ ਕਰਾਈ ਪਈ ਆ। ਇਦਾਂ ਦੀ ਆ ਚੜਾਈ ਇਹਦੀ। ਇੱਧਰੋਂ ਰੋੜੀ ਜਾਂਦੇ ਆਪਾਂ, ਇੱਧਰ ਨੂੰ ਜਾਣਾ ਤੇ ਉਹ ਹੁਣ ਪਰਾਂ ਨੂੰ ਭੱਜ ਗਏ ਆ ਡਰ ਕੇ। ਇਹ ਸਾਰਾ ਚੜ੍ਹ ਕੇ ਆਂਦਾ ਆਪਾਂ। ਕਹਿੰਦੇ ਪੱਥਰ ਡਿੱਗ ਸਕਦੇ ਅੱਗੇ, ਤੇ ਇੱਕ ਸੌ ਦਸ ਤੋਂ ਅੱਗੇ ਨਹੀਂ ਲੱਗ ਜਾਣਾ, ਸਪੀਡ ਵਧਾਉਣੀ ਨਹੀਂ, ਨਹੀਂ ਵਧਾਉਂਦੇ ਇੱਕ ਸੌ ਦਸ ਤੋਂ ਉੱਪਰ। ਤੇ ਆਪਾਂ ਪਹੁੰਚ ਗਏ ਕੈਂਪਟਨ। ਤੇ ਆ ਆ ਗਿਆ ਆਪਣਾ ਇੱਦਾਂ ਟਿਕਾਣਾ, ਤੇ ਕਹਿੰਦੇ ਫ੍ਰੀ ਹੈ। ਹੁਣ ਬਸ ਆਪਾਂ ਇੱਕ ਥਾਂ ਲੱਭਣੀ ਆ ਜਿੱਥੇ ਆਪਦਾ ਫੋਨ ਦਾ ਚਾਰਜ ਚੂਰਜ ਕਰ ਲਈਏ ਆਪਾਂ। ਗੁੱਡ। ਤੇ ਹੁਣ ਆਪਾਂ ਉਹਦੇ ਟਿਕਾਣੇ ਤੇ ਪਹੁੰਚ ਗਏ ਆ ਤੇ ਫ੍ਰੀ ਆਫ ਕਾਸਟ ਹੈ। ਬਸ ਮੈਨੂੰ ਐਂ ਸੀਗਾ ਵੀ ਇੱਥੇ ਫੁੱਲ ਨਾ ਹੋ ਜੇ ਸਾਰਾ ਕੰਮ, ਪਰ ਨਹੀਂ, ਇੱਥੇ ਥਾਵਾਂ ਪਈਆਂ ਹੈਗੀਆਂ। ਮੈਂ ਫਿਲਹਾਲ ਸਾਈਕਲ ਇੱਥੇ ਲਾਇਆ, ਹੁਣ ਮੈਂ ਸਾਰਾ ਤੁਰ ਕੇ ਵੇਖਦਾ ਵੀ ਕਿੱਥੇ ਸਹੀ ਹੈ, ਉੱਥੇ ਜਾ ਕੇ ਫਿਰ ਆਪਾਂ ਦਾ ਸਾਈਕਲ ਲਾ ਕੇ ਤੇ ਤੰਬੂ ਗੱਡ ਦੇਣਾ। ਤੇ ਇੱਥੇ ਪਾਵਰ ਪੁਆਇੰਟ ਵੀ ਹੈਗੇ ਆ, ਤਾਂ ਆਪਾਂ ਨੂੰ ਸਾਈਕਲ ਆਪਣਾ ਚਾਰਜ ਹੋ ਜਾਊਗਾ ਵਧੀਆ ਤਰੀਕੇ ਨਾਲ। ਤੇ ਇੱਕ ਹੋਰ ਚੀਜ਼, ਇਹ ਪਿੰਡ ਬਹੁਤ ਸੋਹਣਾ, ਮੈਂ ਪਿੱਛੋਂ ਵੇਖਦਾ ਆਇਆ, ਪਿੰਡ ਦੇ ਵਿੱਚ ਬਹੁਤ ਸੋਹਣੇ ਘਰ ਬਣੇ ਹੋਏ ਹੈਗੇ ਆ ਤੇ ਖਾਸਾ ਪੁਰਾਣਾ ਪਿੰਡ ਆ, ਕੋਈ ਨਵਾਂ ਨਹੀਂ ਹੈਗਾ। ਤੇ ਬਸ ਆਹ ਆ ਇਹਦਾ ਟਿਕਾਣਾ, ਇੱਥੇ ਵੀ ਲਾ ਸਕਦੇ ਆ, ਅੱਗੇ ਵੀ ਲਾ ਸਕਦੇ ਆ। ਤੋਰਾ ਫੇਰਾ ਕਰਕੇ ਇੱਕ ਵਾਰੀ ਵੇਖਦੇ ਆ ਹਿਸਾਬ ਕਿਤਾਬ ਜਿਹਾ। ਤੇ ਇਹਦਾ ਸਫ਼ਰ ਬਹੁਤ ਸੋਹਣਾ ਰਿਹਾ ਹੈਗਾ। ਮੀਂਹ ਨਾਲ ਮਖੌਲ ਕਰਦੇ ਸੀਗੇ ਤੇ ਮੀਂਹ ਨੇ ਵੱਟ ਕੱਢ ਤੇ ਪੂਰੇ ਪੂਰੇ। ਹਾਂ, ਹੁਣ ਸਹੀ ਆਉਂਦੀ ਹੋਊਗੀ। ਤੇ ਇੱਧਰ ਘਾਹ ਹੈ ਪਰ ਇੱਧਰ ਪਾਵਰ ਪੁਆਇੰਟ ਹੈ ਨਹੀਂਗਾ। ਇੰਨੀਆਂ ਸਾਈਟਾਂ ਹੈਗੀਆਂ, ਬਸ ਇਹਦੇ ਚ ਇੱਕ ਆਪਾਂ ਆਪ ਮੱਲ ਲੈਣੀ ਹੈਗੀ। ਤੇ ਆਹ ਸੀਗਾ road side stop over, mobile homes only, no camping is permitted. Camping ਹੁਣ ਕਹਿੰਦੇ ਲਾ ਨਹੀਂ ਸਕਦੇ, ਕੈਂਪਿੰਗ ਹੁਣ ਕਰਨੀ ਪੈਣੀ ਆ, ਕੈਂਪਿੰਗ ਕਰਨੀ ਹੀ ਪੈਣੀ ਹੈ, ਕੋਈ ਹੋਰ ਟਿਕਾਣਾ ਹੈ ਹੀ ਨਹੀਂ ਮੇਰੇ ਕੋਲ। ਸੋ ਆਪਾਂ ਇੱਥੇ ਕੈਂਪਿੰਗ ਕਰਾਂਗੇ। ਫਿਲਹਾਲ ਆਪਾਂ ਇੱਧਰ ਚੱਲੇ ਆ। ਤੇ ਮੈਂ ਉਹ ਐਂਡ ਤੱਕ ਜਾਇਆ ਆ, ਆਹ ਠੰਡ 'ਚ ਵੀ ਜਾ ਕੇ ਆਇਆ ਮੈਂ ਹੁਣ। ਆ ਪਿੰਡ ਦੇ ਵਿੱਚ ਕੋਈ ਹੋਰ ਰਹਿਣ ਦਾ ਟਿਕਾਣਾ ਹੈ ਨਹੀਂਗਾ, ਇੱਥੇ ਵਾਸ਼ਰੂਮ ਨਹੀਂ ਬਣੇ। ਮੈਂ ਕਿਹਾ ਚੱਲ ਕੋਈ ਹੋਟਲ ਹੋਟਲ ਵੇਖ ਲੈਂਦਾ ਮੈਂ, ਪਰ ਕੋਈ ਟਿਕਾਣਾ ਨਹੀਂ ਹੈਗਾ। ਫਿਰ ਮੈਂ ਕਿਹਾ ਮੈਂ ਸਟੇ- ਪੁਲਿਸ ਸਟੇਸ਼ਨ ਜਾਂਦਾ ਇਹਨਾਂ ਕੋਲੇ, ਇਹਨਾਂ ਨੂੰ ਕਹਿਣਾ ਵੀ ਮੇਰੇ ਕੋਲ ਕੋਈ ਹੋਰ ਰਾਹ ਨਹੀਂਗਾ, ਮੈਂ ਇੱਥੇ ਕੈਂਪਿੰਗ ਕਰਨੀ ਹੈ। ਤੇ ਇਹ ਵੀ ਅੰਦਰੋਂ ਬੰਦ ਪਏ ਹੈਗੇ, ਸੋ ਕੋਈ ਟਿਕਾਣਾ ਨਹੀਂ ਹੈਗਾ, ਇੱਥੇ ਰੁਕਿਆ ਜਾਊਗਾ ਅੱਜ। ਖਾਸਾ ਹੀ ਪੁਰਾਣਾ ਪਿੰਡ ਹੈਗਾ, ਅਠਾਰਾਂ ਸੌ ਛਿਆਸੀ ਦੇ ਵਿੱਚ ਬਣੀ ਸੀ, ਪੰਜ ਸੌ ਡਾਲਰ ਦੀ ਜ਼ਮੀਨ ਲਈ ਸੀ ਇਹਨਾਂ ਨੇ ਆਹ ਚਰਚ ਨੇ। ਆਹ ਸਾਹਮਣੇ ਵਾਲਾ ਘਰ ਵੀ ਅਠਾਰ੍ਹਵੀਂ ਸਦੀ 'ਚ ਬਣਿਆ ਹੋਇਆ ਹੈਗਾ, ਅਠਾਰਾਂ ਸੌ ਚਾਲੀ 'ਚ। ਅੱਜ ਆਪਾਂ ਸੰਤਾਲੀ ਕਿਲੋਮੀਟਰ ਆਏ ਆ। ਤੇ ਫਿਲਹਾਲ ਉੱਥੇ ਸਾਈਕਲ ਚਾਰਜ ਲਾਤਾ, ਬਾਕੀ ਜੇ ਕਿਸੇ ਨੇ ਰੋਕਿਆ ਫਿਰ ਵੇਖੀ ਜਾਊਗੀ। ਫਿਲਹਾਲ ਉੱਥੇ ਟਿਕਾਣਾ ਹੈਗਾ। ਆਹ ਇੱਕ ਹੋਟਲ ਹੈ ਇੱਥੇ, ਇਹ ਅਠਾਰ੍ਹਵੀਂ ਸਦੀ 'ਚ ਬਣਿਆ ਸੀ, ਅਠਾਰਾਂ ਸੌ ਤਰਤਾਲੀ ਦੇ ਵਿੱਚ, ਬੰਦ ਪਿਆ। ਇੱਧਰ ਇੱਕ ਚਰਚ ਹੈ, ਇਹਦੇ ਵਿੱਚ ਵੀ ਕਮਰੇ ਹੈਗੇ ਆ, ਪਰ ਸਾਢੇ ਤਿੰਨ ਸੌ ਡਾਲਰ ਇੱਕ ਰਾਤ ਦਾ ਕਿਰਾਇਆ ਤੇ ਆਲਰੇਡੀ ਬੁੱਕ ਹੈ। ਇੱਕ ਚਰਚ ਉੱਧਰ ਹੈ ਸਾਹਮਣੇ, ਉਹ ਵੀ ਫੁੱਲ ਹੈ। ਸਮਾਨ ਖਾਸਾ ਪੁਰਾਣਾ ਬਣਾਈ ਬੈਠੇ ਆ, ਥਾਂ ਇਹਨਾਂ ਕੋਲ ਹੈ ਨਹੀਂ ਗੀ, ਪਰ ਕੋਈ ਗੱਲ ਨਹੀਂ, ਆਪਣੇ ਕੋਲ ਹੈਗਾ ਟਿਕਾਣਾ। ਮੀਂਹ ਲਗਾਤਾਰ ਹੀ ਪਈ ਜਾਂਦਾ ਹੈਗਾ, ਹਟਦਾ ਨਹੀਂ ਪਿਆ ਮੀਂਹ। ਹੁਣ ਆ ਹੁਣ ਵੀ ਪੂਰੇ ਫੁੱਲ ਸਪੀਡਾਂ ਤੇ ਪਈ ਜਾਂਦਾ ਹੈਗਾ। ਤੇ ਉੱਥੇ ਪਾਵਰ ਪਲੱਗ ਲੱਗਿਆ ਹੋਇਆ, ਮੈਂ ਸਾਈਕਲ ਚਾਰਜ ਲਾਇਆ ਹੋਇਆ। ਇੱਥੇ ਮੈਂ ਰੋਟੀ ਬਣਾਉਣ ਵਾਸਤੇ ਆਇਆ ਸੀਗਾ ਤੇ ਇਹ ਕਿਚਨ ਦਾ ਉਹ ਹੈ, ਕਿਚਨ ਕੈਂਪ ਗਰਾਊਂਡ। ਤੇ ਮੈਂ ਸੋਚਦਾ ਮੈਂ ਇੱਥੇ ਦਾ ਟੈਂਟ ਲਾ ਲਾਂ, ਇੱਥੇ ਆਦਾ ਸਾਈਕਲ ਲਾ ਕੇ, ਉੱਥੇ ਚਾਰਜਿੰਗ ਲਾ ਕੇ ਇੱਥੇ ਟਿਕਾਣਾ ਸਹੀ ਰਹੂਗਾ, ਕਿਉਂਕਿ ਉੱਧਰ ਤਾਂ ਮੀਂਹ ਨਾਲ ਹੀ ਭਿੱਜ ਜਾਣਾ ਆਪਾਂ। ਤੇ ਅੱਜ ਟੈਂਪਰੇਚਰ ਪਤਾ ਕਿੰਨਾ ਹੈਗਾ? ਫੀਲਸ ਲਾਈਕ ਇੱਕ ਡਿਗਰੀ। ਬਹੁਤ ਠੰਡ ਅੱਜ, ਬਹੁਤ ਜ਼ਿਆਦਾ ਠੰਡ ਹੈਗੀ ਆ। ਹੱਥ ਮੇਰੇ ਨਾ ਆਹਾ ਹਿਸਾਬ ਤਾਂ ਇੱਥੇ ਹੀ ਆ, ਇੱਥੇ ਲਿਆਉਣੇ ਆ, ਇੱਥੇ ਲਾਉਣੇ, ਨਾਲੇ ਸੇਫ ਆ ਥੋੜਾ ਜਿਹਾ। ਮੈਨੂੰ ਉੱਥੇ ਐਂ ਲੱਗੀ ਜਾਂਦਾ ਰਾਤ ਨੂੰ ਕੋਈ ਆ ਕੇ ਕੈਰਾਵਨ ਨਾ ਚੜਾ ਦੇ, ਹਨਾ, ਬੀਅਰ ਬੂਰ ਦਾਰੂ ਦੂਰੂ ਪੀਤੀ ਹੋਊਗੀ ਤੇ ਉੱਥੇ ਰਾਤ ਨੂੰ ਦਿਖਦਾ ਵੀ ਨਹੀਂਗਾ, ਟੈਂਟ ਵੀ ਉਹ ਜਾਏਗਾ। ਤੇ ਇੱਥੇ ਲੈ ਕੇ ਆਉਣਾ ਮੈਂ, ਠੀਕ ਹੈ ਨਾ? ਸਹੀ ਹੈ। ਆ ਮੇਰਾ ਸਮਾਨ ਪਿਆ ਇੱਥੇ। ਤੇ ਸਾਈਕਲ ਇੱਥੇ ਲਿਆ ਕੇ ਮੈਂ ਚਾਰਜ ਲਾ ਲਿਆ। ਹੁਣ ਇੱਥੇ ਰੋਟੀ ਪਾਣੀ ਦਾ ਤਿਆਰ ਕਰਦਾ। ਤੇ ਮੇਰੇ ਟੈਂਟ ਦੀ ਨਾ ਇੱਕ ਪ੍ਰੋਬਲਮ ਹੈਗੀ ਆ, ਉਹ ਆਹ ਥਾਂ ਤੇ ਨਹੀਂ ਲੱਗਦਾ, ਉਹ ਕੱਚੀ ਥਾਂ ਤੇ ਲੱਗਦਾ, ਕਿਉਂਕਿ ਉਹ ਥੱਲੇ ਪੈਗ ਲਾਉਣੇ ਪੈਂਦੇ ਉਹਦੇ ਤੇ। ਪਰ ਹੁਣ ਸਾਰਾਂਗੇ ਕਿਵੇਂ ਨਾ ਕਿਵੇਂ ਅੱਜ ਕਰਕੇ। ਆਹ ਧਾਗਾ ਫਸਾ ਲਿਆ ਸੀ ਮੈਂ ਇਹਦੇ 'ਚ, ਸਾਈਕਲ 'ਚ, ਇਹ ਕੱਟ ਕੇ ਕੱਢਿਆ ਹੁਣ। ਹੋ ਹੋ ਠੰਡ ਬਹੁਤ ਹੈ, ਔਖਾ ਹੋਇਆ ਮੈਂ ਅੱਜ ਮੈਂ। ਬਸ ਹੁਣ ਆਪਾਂ ਇੱਥੇ ਟੈਂਟ ਲਾਉਣਾ, ਬਸ ਆਹੀ ਥਾਂ ਸੇਫ ਹੈਗੀ ਮੈਨੂੰ ਲੱਗਦਾ। ਤੇ ਇੱਧਰ ਉਹ ਜਿਹਾ ਮੌਸਮ ਹੈਗਾ, ਠੰਡ ਪੂਰੀ ਪੂਰੀ ਹੈਗੀ ਹੈ ਤੇ ਮੀਂਹ ਵਿੱਚੋਂ ਜੋ ਆ ਜਾਂਦਾ, ਵਿੱਚੋਂ ਜੋ ਹਟ ਜਾਂਦਾ। ਤੇ ਇੱਥੇ ਮੈਂ ਟੈਂਟ ਲਾ ਲਿਆ, ਕਿਚਨ ਦੇ ਵਿੱਚ ਹੀ ਲਾ ਲਿਆ, ਬਾਕੀ ਵੇਖੀ ਜਾਊਗੀ ਹੁਣ ਤਾਂ ਕਿਹਨੇ ਕੀ ਕਹਿਣਾ ਹੈਗਾ। ਆ ਨਾਲ ਸਾਈਕਲ ਚਾਰਜ ਲਾਤਾ ਉੱਥੇ ਹੀ ਤੇ ਇੱਥੇ ਲਾਤਾ, ਉੱਧਰ ਰੋਟੀ ਪਾਣੀ ਬਣਾ ਕੇ ਰੱਖ ਲਿਆ, ਸਾਰਾ ਕੁਝ ਡਨ ਹੈ। ਆਹ ਕੀ ਕਹਿੰਦੇ ਪਏ ਆ? ਓਕੇ, ਕੁਝ ਹੋਰ ਲਿਖਿਆ ਤਾਂ ਚਲੋ। ਸੋ ਆਹ ਸੀਗਾ ਅੱਜ ਦਾ ਆਪਣਾ ਦਿਨ। ਫਾਈਨਲੀ ਟਿਕਾਣਾ ਹੋ ਹੀ ਗਿਆ। ਬਹੁਤ ਪੁਰਾਣਾ ਪਿੰਡ ਬਣਿਆ ਹੋਇਆ, ਪਰ ਪੁਰਾਣੇ ਪਿੰਡ ਦੇ ਵਿੱਚ ਇਹਨਾਂ ਨੂੰ ਥੋੜੀ ਹੋਰ ਸਹੂਲਤ ਦੇਣੀ ਚਾਹੀਦੀ ਹੈ। ਤੇ ਕੱਲ ਨੂੰ ਆਪਾਂ ਇੱਥੋਂ ਜਾਵਾਂਗੇ ਰੌਸ ਪਿੰਡ ਵੱਲ, ਰੌਸ ਜਾਂ ਫਿਰ ਕੈਂਪਬੈਲ ਟਾਊਨ, ਦੋਨਾਂ ਵਿੱਚ ਜਿੱਥੇ ਪਹੁੰਚੇਗਾ ਉੱਥੇ ਜਾਵਾਂਗੇ ਆਪਾਂ। ਤੇ ਬਸ ਆਹੀ ਹੈ ਸਾਰਾ ਹਿਸਾਬ ਕਿਤਾਬ। ਮਿਲਦੇ ਹਾਂ ਆਪਾਂ ਕੱਲ ਨੂੰ ਨਵੀਂ ਵੀਡੀਓ ਦੇ ਵਿੱਚ। ਤੇ ਜਾਣ ਤੋਂ ਪਹਿਲਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ।